ਨਿਹੰਗ ਸਿੰਘਾਂ ਚ ਬੁੱਢਾ ਦਲ ਅੱਜ ਵੀ ਇਹ ਪਾਠ ਕਰਦਾ, ਭਗੌਤੀ ਅਸਤੋਤਰ ਦੇ ਪਾਠ, ਚੰਡੀ ਦੀ ਵਾਰ ਦਾ ਪਾਠ, ਅਕਾਲ ਉਸਤਤ ਦਾ ਪਾਠ। ਦੁਬਾਰਾ ਸੁਣਿਓ, ਭਗੌਤੀ ਅਸਤੋਤਰ ਦਾ ਪਾਠ, ਚੰਡੀ ਦੀ ਵਾਰ ਦਾ ਪਾਠ, ਅਕਾਲ ਉਸਤਤ ਦਾ ਪਾਠ ਨਿਹੰਗ ਸਿੰਘ ਕਰਦੇ ਆ। ਤੇ ਨਿਹੰਗ ਸਿੰਘਾਂ ਦੀ ਇੱਕ ਮਰਿਆਦਾ ਪੁਰਾਤਨ ਗਿਆਨੀ ਮੂਲਾ ਸਿੰਘ ਪਾਖਰਪੁਰੀ ਹੋਣਾ ਦੀ ਖੋਜ ਹੈ। ਉਹ ਇਹ ਖੋਜ ਹੈ ਵੀ ਨਿਹੰਗ ਸਿੰਘ ਜਦੋਂ ਉੱਠਦੇ ਆ, ਪਹਿਲਾਂ ਆਪਣੇ ਹੱਥਾਂ ਨੂੰ ਦੇਖਦੇ ਆ, ਹੱਥਾਂ ਨੂੰ ਦੇਖਦੇ ਆ ਵੀ ਸਹੀ ਸਲਾਮਤ ਹੈ, ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਆ। ਪਹਿਲੇ ਹੱਥ ਨੂੰ ਦੇਖਦੇ ਆ, ਜਕਾਰਾ ਛੱਡਦੇ ਆ। ਫੇਰ ਸਿੰਘ ਦੂਜੇ ਹੱਥ ਨੂੰ ਦੇਖਦਾ, ਜਕਾਰਾ ਛੱਡਦਾ ਹੈ। ਫੇਰ ਸਿੰਘ ਆਪਣੇ ਮੂੰਹ ਨੂੰ ਸਵਾਰ ਕੇ ਜਕਾਰਾ ਛੱਡਦਾ, ਫੇਰ ਆਪਣੀ ਤੇਗ ਕੱਢਦੇ ਆ, ਜਕਾਰਾ ਛੱਡਦੇ ਆ, ਫੇਰ ਤੇਗ ਨੂੰ ਮੱਥੇ ਤੇ ਚੁੰਮ ਕੇ ਲਾ ਕੇ ਜਕਾਰਾ ਛੱਡਦੇ ਆ। ਭਾਵ ਕਿ ਇੱਕ ਸਿੰਘ ਚਾਰ ਜਕਾਰੇ ਛੱਡਦਾ ਹੈ। ਹੁਣ ਤੀਹ ਸਿੰਘਾਂ ਨੇ ਘੱਟੋ ਘੱਟ ਤਿੰਨ ਚਾਰ ਸੌ ਜਕਾਰਾ ਲਾਇਆ ਤੇ ਜਦੋਂ ਢਾਈ ਵਜੇ ਜਕਾਰੇ ਲੱਗਣ ਲੱਗੇ, ਉਹਨਾਂ ਦੇ ਵਿੱਚੋਂ ਅਬਦਾਲੀ ਫੌਜ ਦੇ, ਅਫਗਾਨੀ ਫੌਜ ਦੇ ਚੰਦ ਬੱਠੇ ਉੱਠੇ, ਕਹਿੰਦੇ ਸੂਈਆ ਕਿਤੇ ਮਰਵਾਈ ਨਾ ਜਾਵੇ, ਜਾ ਜਹਾਨ ਦੀ ਕਰਾ ਦੇਵੇ। ਆ ਜਿਹੜੇ ਹਿਸਾਬ ਨਾਲ ਜਕਾਰੇ ਛੱਡਣ ਲੱਗੇ ਹੋਏ ਆ, ਲੱਗਦਾ ਫੌਜਾਂ ਉਤਰਨ ਲੱਗੀਆਂ, ਲੱਗਦਾ ਫੌਜਾਂ ਉਤਰ ਰਹੀਆਂ ਨੇ। ਹੈ ਤੀਹ ਸਿੰਘ ਹੀ ਆ, ਜਕਾਰੇ 'ਚ ਬਖਸ਼ਿਸ਼ ਬਹੁਤ ਵੱਡੀ ਆ। ਸਿਰਫ ਇੱਕ ਸਕਿੰਟ ਹੀ ਰੱਖਣ ਲੱਗਿਆ ਮੈਂ, ਸਮੇਂ ਦਾ ਪੰਧ ਰੋਕ ਲਗੇ। ਇੱਥੇ ਹਾਠੂ ਸਿੰਘ ਤੇ ਬਾਗੜ ਸਿੰਘ ਵੀ ਸ਼ਹੀਦ ਹੋਇਆ ਅਹਿਮਦ ਸ਼ਾਹ ਅਬਦਾਲੀ ਵੇਲੇ, ਜੇ ਨਾ ਭੁੱਲਦਾ ਵਾਂ। ਹਾਠੂ ਸਿੰਘ ਤੇ ਬਾਗੜ ਸਿੰਘ ਨੂੰ ਫੜ ਕੇ ਲਿਆਂਦਾ ਮੁਗਲਾਂ ਨੇ। ਹਾਠੂ ਸਿੰਘ ਤੇ ਬਾਗੜ ਸਿੰਘ ਨੂੰ ਮੈਦਾਨ 'ਚ ਲਿਆਂਦਾ। ਹਾਠੂ ਸਿੰਘ ਪਿੰਜਰੇ ਦੇ ਵਿੱਚ ਹੈ, ਉਹਦੇ ਮੂਹਰੇ ਛੱਡਿਆ ਸ਼ੇਰ, ਹਾਠੂ ਸਿੰਘ ਦੇ ਮੂਹਰੇ ਸ਼ੇਰ ਛੱਡਿਆ ਤੇ ਕੋਲ ਸਿਪਾਹੀ ਖੜਾ ਸੀ, ਉਹਦਾ ਖੋ ਖੋਲ ਖੋ ਕੇ ਨੇਜਾ ਨਾ ਹਾਠੂ ਸਿੰਘ ਨੇ, ਜਦੋਂ ਸ਼ੇਰ ਆਇਆ ਤੇ ਸ਼ੇਰ ਦੇ ਮੂੰਹ ਦੇ ਵਿੱਚ ਸੰਘ ਚੋਂ ਧੱਕਤਾ ਨੇਜਾ, ਸ਼ੇਰ ਮਰ ਗਿਆ। ਜਦੋਂ ਸ਼ੇਰ ਮਰ ਗਿਆ ਤੇ ਬਾਗੜ ਹਾਠੂ ਸਿੰਘ ਤੇ ਬਾਗੜ ਸਿੰਘ ਤੇ ਬਾਗੜ ਸਿੰਘ ਨੂੰ ਮਾਰ ਲਈ ਹਾਥੀ ਭੇਜਿਆ। ਤੇ ਜਦੋਂ ਕੋਲ ਆਇਆ ਹਾਥੀ, ਬਾਗੜ ਸਿੰਘ ਨੇ ਬਹੁਤ ਉੱਚੀ ਦੇਣੀ ਜਕਾਰਾ ਛੱਡਿਆ, ਕਹਿੰਦਾ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਹਾਥੀ ਡਰ ਕੇ ਭੱਜ ਗਿਆ। ਉਹਨਾਂ ਨੇ ਦੂਜਾ ਹਾਥੀ ਛੱਡਿਆ, ਬਾਗੜ ਸਿੰਘ ਨੇ ਫੇਰ ਜਕਾਰਾ ਛੱਡਤਾ, ਹਾਥੀ ਨੇੜੇ ਹੀ ਨਾ ਆਵੇ। ਦੋ ਹਾਥੀ ਕੰਬ ਗਏ ਇਕੱਲੇ ਜਕਾਰੇ ਦੇ ਨਾਲ। ਆ ਸਾਡੇ ਵਾਲੇ ਕਹੀ ਜਾਂਦੇ ਜਕਾਰਾ ਕਾਹਨੂੰ ਦਾ ਛੱਡਦੇ ਹੋ ਭਾਈ, ਜਕਾਰੇ 'ਚ ਤਾਂ ਇੰਨੀ ਬਖਸ਼ਿਸ਼ ਹੈ। ਜਕਾਰੇ ਤੋਂ ਤਾਂ ਬਾਗੜ ਸਿੰਘ ਨੇ ਹਾਥੀ ਡਰਾ ਦਿੱਤੇ, ਮੁੜ ਕੇ ਪਾਪੀਆਂ ਨੂੰ ਤਰਸ ਨਾ ਆਇਆ। ਉਹਨਾਂ ਨੇ ਚਾਰ ਹਾਥੀ ਮੰਗਾਏ, ਬਾਬਾ ਹਾਠੂ ਸਿੰਘ ਤੇ ਬਾਬਾ ਬਾਗੜ ਸਿੰਘ ਨੂੰ ਦੋਵਾਂ ਪਾਸਾਂ ਤੋਂ ਲੱਤਾਂ ਬੰਨ੍ਹ ਕੇ ਭਾਈ ਮਤੀ ਭਾਈ ਮਤੀ ਦਾਸ ਜੀ ਵਾਂਗੂ ਵਿੱਚੋਂ ਚੀਰ ਕੇ ਸ਼ਹੀਦ ਕਰ ਦਿੱਤਾ ਭਾਈ ਹਾਠੂ ਸਿੰਘ ਤੇ ਬਾਗੜ ਸਿੰਘ ਨੂੰ। ਆ ਬਾਗੜ ਸਿੰਘ ਨੇ ਜਿਹੜਾ ਜਕਾਰਾ ਛੱਡਿਆ, ਜਕਾਰੇ 'ਚ ਬਖਸ਼ਿਸ਼ ਆ, ਤੇ ਤੀਹ ਸਿੰਘਾਂ ਨੇ ਛੱਡਿਆ ਜਕਾਰਾ ਤਿੰਨ ਚਾਰ ਸੌ, ਤੇ ਦੰਦਲ ਪੈਂਦੀ ਜਾਂਦੀ ਹੈ ਅਫਗਾਨੀ ਫੌਜ ਤੋਂ ਵੀ ਸੂਈਆ ਕਿਤੇ ਜਾ ਜਹਾਨ ਦੀ ਨਾ ਕਰਾ ਦੇਵੇ। ਇੱਕ ਉੱਠ ਕੇ ਗਿਆ ਭੱਜ ਕੇ, ਕਹਿੰਦਾ ਐ ਹਜੂਰ ਬਾਦਸ਼ਾਹ ਸਲਾਮਤ, ਓਏ ਪਤਾ ਕਰ ਲਓ ਅੰਦਰ ਤੀਹ ਆ ਕਿ ਤਿੰਨ ਸੌ ਆ, ਜਿਹੜੇ ਹਿਸਾਬ ਨਾਲ ਅੰਦਰ ਰੌਲਾ ਪਈ ਜਾਂਦਾ ਖੋਰੇ ਫੌਜਾਂ ਨਾ ਉਤਰਦੀਆਂ ਹੁਣ। ਉਹ ਕਹਿੰਦਾ ਚੁੱਪ ਕਰਕੇ ਸੌ ਜਾ, ਸਵੇਰੇ ਦੇਖਾਂਗੇ। ਸਿੰਘ ਢਾਈ ਵਜੇ ਤੇ ਉੱਠੇ ਆ। ਬਸ ਆ ਸੰਗਤ ਅੰਮ੍ਰਿਤ ਵੇਲੇ ਨਿਤਨੇਮ ਕਰਕੇ ਮੈਂ ਬਹੁਤ ਸੰਖੇਪ ਚ ਕਰਨ ਲੱਗਿਆ। ਅੱਜ ਕਿਸੇ ਸਿੰਘ ਨੇ ਕੇਸਰੀ ਬਾਣਾ ਪਾ ਲਿਆ, ਕਿਸੇ ਸਿੰਘ ਨੇ ਨੀਲਾ ਬਾਣਾ ਪਾ ਲਿਆ ਤੇ ਕਿਸੇ ਸਿੰਘ ਨੇ ਸਫੈਦ ਬਾਣਾ ਪਾ ਲਿਆ। ਸਿੰਘਾਂ ਨੇ ਸਜਾਏ ਦਮਾਲੇ, ਦਮਾਲਿਆਂ ਦੇ ਵਿੱਚ ਨਿਹੰਗ ਸਿੰਘਾਂ ਨੇ ਚੱਕਰ ਤੇ ਖੰਡੇ ਸਜਾਏ ਆ। ਆਓ ਲੈ ਕੇ ਅਕਾਲ ਬੁੰਗੇ ਦੇ ਵਿੱਚ ਅੱਜ ਪਾਠ ਹੁੰਦਾ ਪਿਆ। ਅਕਾਲ ਬੁੰਗੇ ਦੇ ਵਿੱਚ ਬਾਬਾ ਗੁਰਬਖਸ਼ ਸਿੰਘ ਦੇ ਸਿਮਰਨ ਹੁੰਦਾ ਪਿਆ। ਬਾਬਾ ਗੁਰਬਖਸ਼ ਸਿੰਘ ਹੁਣਾਂ ਨੇ ਸਫੈਦ ਰੰਗ ਦਾ ਨਵਾਂ ਬਾਣਾ ਪਾਇਆ, ਕੇਸਰੀ ਰੰਗ ਦਾ ਜੰਗੀ ਦਮਾਲਾ ਬੰਨਿਆ। ਜੰਗੀ ਦਮਾਲੇ ਦੇ ਵਿੱਚ ਨੀਲੇ ਰੰਗ ਦਾ ਬਾਬਾ ਗੁਰਬਖਸ਼ ਸਿੰਘ ਹੁਣਾਂ ਦਾ ਫਰਾ ਤੇ ਸਾਧ ਸੰਗਤ ਕਮਰ ਕੱਸਾ ਕੀਤਾ ਹੈ। ਕਮਰ ਕੱਸੇ ਦੇ ਵਿੱਚ ਤੇਗ ਪਾਈ ਹੈ, ਮੋਢੇ ਤੇ ਰੱਖ ਕੇ ਸਾਧ ਸੰਗਤ ਤੇਗ, ਹੱਥ ਦੇ ਵਿੱਚ ਫੜ ਕੇ ਬਰਛਾ ਤੇ ਲੈ ਕੇ ਹੱਥ ਦੇ ਵਿੱਚ ਸਰਬਲੋ ਦੀ ਮਾਲਾ। ਉਧਰਲੇ ਪਾਸੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਨਿਹੰਗ ਸਿੰਘ ਕਹਿੰਦਾ, ਭਾਈ ਹੁਣ ਤਾਂ ਵਿਆਹ ਰਚਿਆ ਗਿਆ, ਆਪਣੀ ਬਰਾਤ ਚੜਨ ਲੱਗੀ ਹੈ, ਸਰਬਾਲਾ ਕਿਹਨੇ ਬਣਨਾ ਹੈ? ਤੇ ਬਾਬਾ ਗੁਰਬਖਸ਼ ਸਿੰਘ ਨਿਹੰਗ ਦੀ ਆਵਾਜ਼ ਸੁਣ ਕੇ ਸਾਰਾ ਖਾਲਸਾ ਕਹਿੰਦਾ, ਜੀ ਸਾਰਾ ਖਾਲਸਾ ਹੀ ਵਿਆਹ ਦੇ ਵਿੱਚ ਨਿਤਰੂਗਾ, ਤੀਹ ਦੇ ਤੀਹ ਆਪਾਂ ਹੁਣ ਵਿਆਹ ਕਰਾਵਾਂਗੇ। ਗੌਰ ਫਰਮਾਇਓ, ਘੋੜੀਆਂ ਦਾ ਪਾਠ ਸ਼ੁਰੂ ਹੋ ਗਿਆ ਅਕਾਲ ਬੁੰਗੇ ਦੀ ਧਰਤੀ ਦੇ ਉੱਤੇ। ਰਾਗੀ ਸਿੰਘਾਂ ਨੇ ਉੱਚੀ ਉੱਚੀ ਗਾਣਾ ਸ਼ੁਰੂ ਕਰ ਦਿੱਤਾ। ਅੰਮ੍ਰਿਤ ਵੇਲੇ ਸਵੇਰੇ ਸਾਜਰੇ ਉਹ ਨਿਸ਼ਾਨਾਂ ਦੇ ਨਾਲ, ਨਗਾਰਿਆਂ ਦੇ ਨਾਲ ਤੀਹ ਸਿੰਘਾਂ ਦੀ ਫੌਜ ਪਹਿਲਾਂ ਅਕਾਲ ਬੁੰਗੇ ਦੇ ਉੱਤੇ ਅਰਦਾਸ ਕੀਤੀ ਛੇਵੇਂ ਪਾਤਸ਼ਾਹ ਮਹਾਰਾਜ ਨੂੰ, ਫੇਰ ਮੀਰੀ ਪੀਰੀ ਵਾਲੇ ਨਿਸ਼ਾਨਾ ਕੋ ਅਰਦਾਸ। ਤੇ ਉਹ ਪੁਲ ਜਿਹੜਾ ਦੋ ਸੌ ਚਾਲੀ ਫੁੱਟ ਹੈ ਤੇ ਇੱਕੀ ਫੁੱਟ ਚੌੜਾ, ਹੁਣ ਜਿਹੜਾ ਦਰਬਾਰ ਸਾਹਿਬ ਪਰਕਰਮਾ ਵਾਲਾ ਪੁਲ ਆ ਨਾ, ਜਿੱਥੇ ਆਪਾਂ ਮੱਥਾ ਟੇਕਣ ਜਾਈਦਾ, ਦੋ ਸੌ ਚਾਲੀ ਫੁੱਟ ਲੰਬਾ ਹੈ, ਇੱਕੀ ਫੁੱਟ ਚੌੜਾ ਹੈ। ਤੇ ਜਿਹੜੀ ਦਰਬਾਰ ਸਾਹਿਬ ਅੰਦਰ ਆਪਾਂ ਮੱਥਾ ਟੇਕ ਕੇ ਪਰਕਰਮਾ 'ਚ ਬਹਿੰਦੇ ਆ, ਉਹ ਪਰਕਰਮਾ ਦੀ ਜਿਹੜੀ ਚੌੜਾਈ ਆ ਉਹ ਤੇਰਾਂ ਫੁੱਟ ਹੈ। ਤੇ ਤਾਂ ਸੰਗਤ ਦਰਬਾਰ ਸਾਹਿਬ ਦੇ ਅੰਦਰ ਕੜਾਹ ਪ੍ਰਸ਼ਾਦ ਲੈ ਕੇ ਗਏ, ਕੜਾਹ ਪ੍ਰਸ਼ਾਦ ਪ੍ਰਵਾਨ ਕਰਕੇ ਅੱਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਨੂੰ ਅਰਦਾਸ ਕਰਨੀ ਆ। ਚਾਰ ਪਰਕਰਮਾ ਕੀਤੀਆਂ ਨੇ ਗੁਰੂ ਕੇ ਨਿਹੰਗ ਸਿੰਘਾਂ ਨੇ, ਪਹਿਲੀ ਪਰਕਰਮਾ, ਦੂਜੀ ਪਰਕਰਮਾ, ਤੀਜੀ ਪਰਕਰਮਾ, ਚਾਰ ਪਰਕਰਮਾ ਕਰਕੇ ਅਰਦਾਸ ਕੀਤੀ ਬਾਬਾ ਗੁਰਬਖਸ਼ ਸਿੰਘ ਨਿਹੰਗ ਕਿ ਹੇ ਸੋਢੀ ਸੁਲਤਾਨ ਪਾਤਸ਼ਾਹ, ਕਿਰਪਾ ਕਰਿਓ, ਅਕਾਲ ਪੁਰਖ ਵਾਹਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਸਹਾਈ ਹੋਇਓ। ਖਾਲਸਾ ਮੈਦਾਨੇ ਜੰਗ 'ਚ ਚੜਨ ਲੱਗਿਆ, ਇੱਕ ਪਾਸੇ ਤੀਹ ਸਿੰਘ ਤੁਹਾਡੇ ਮਰਜੀਵੜੇ, ਇੱਕ ਪਾਸੇ ਤੀਹ ਤੋਂ ਲੈ ਕੇ ਛੱਤੀ ਹਜ਼ਾਰ ਦੀ ਫੌਜ। ਖਾਲਸਾ ਸ਼ਹੀਦੀਆਂ ਪ੍ਰਾਪਤ ਕਰੇ ਮੈਦਾਨੇ ਜੰਗ ਦੇ ਵਿੱਚ, ਬੈਰੀ ਦੇ ਦੰਦ ਭੰਨੇ। ਐ ਗੁਰੂ ਕਲਗੀਧਰ ਮਹਾਰਾਜ ਆਪਣੇ ਸਿੰਘਾਂ ਦੇ ਉੱਤੇ ਬਲ ਬਖਸ਼ਿਓ। ਕਰਕੇ ਦਰਬਾਰ ਸਾਹਿਬ ਅਰਦਾਸ ਅਕਾਲ ਬੁੰਗੇ ਦੇ ਉੱਤੇ ਬਾਬਾ ਗੁਰਬਖਸ਼ ਸਿੰਘ ਨਿਹੰਗ ਦੇ ਨਾਲ ਤੀਹ ਸਿੰਘਾਂ ਦੀ ਫੌਜ ਆਈ ਹੈ। ਅੱਧੇ ਸਿੰਘਾਂ ਨੇ ਚੱਕ ਲਿਆ ਉਹ ਸ਼ਹੀਦੀ ਦੇਗਾ ਲੱਗਣ ਵਾਲਾ ਸਲੋਤਰ, ਅੱਧੇ ਸਿੰਘਾਂ ਨੇ ਕੜਾਹ ਪਰ ਮਠਾਈਆਂ ਤਿਆਰ ਕਰਨੀਆਂ ਸ਼ੁਰੂ ਕੀਤੀਆਂ, ਵਿਆਹ ਹੋਣਾ ਸ਼ੁਰੂ ਹੋ ਗਿਆ ਨਾ।